ਨਮਸਕਾਰ ਦੋਸਤੋ, ਅੱਜ ਆਪਾਂ ਇਸ ਕਹਾਣੀ ਵਿੱਚ ਪੜ੍ਹਾਂਗੇ ਪੁੱਤ ਕਪੁੱਤ ਜ਼ਰੂਰ ਹੋ ਸਕਦੇ ਪਰ ਮਾਪੇ ਕੁਮਾਪੇ ਨਹੀਂ। ਗੱਲ ਕਰਦੀ ਮੇਰੀ ਮਾਂ ਬੀਤੇ ਵਰ੍ਹਿਆਂ ਦੀਆਂ ਪਰਤਾਂ ਫਰੋਲਦੀ 30-35 ਵਰ੍ਹੇ ਪਿੱਛੇ ਜਾ ਅੱਪੜੀ। ਦੱਸਣ ਲੱਗੀ ਕਿ ਇੱਕ ਵਾਰ ਕਿਸੇ ਲੰਘਦੇ ਆਉਂਦੇ ਹੱਥ ਸੁਨੇਹਾ ਮਿਲਿਆ ਕਿ ਤੇਰੀ ਨਾਨੀ ਬਹੁਤ ਢਿੱਲੀ ਹੈ। ਲੰਘੀ ਰਾਤ ਸੁਪਨਾ ਵੀ ਚੰਗਾ ਨਹੀਂ ਆਇਆ ਸੀ। ਸੁਨੇਹਾ ਮਿਲਦਿਆਂ ਹੀ ਰੇਲ ਗੱਡੀ ਚੜ੍ਹ ਵੱਡੇ ਮਾਮੇ ਦੇ ਸ਼ਹਿਰ ਉਸਦੀ ਕੋਠੀ ਅੱਪੜ ਗਈ। ਓਹਨੀਂ ਦਿਨੀਂ ਨਾਨੀ ਨਾਲ ਚੰਗਾ ਸਲੂਕ ਨਹੀਂ ਸੀ ਹੋਇਆ ਕਰਦਾ। ਵੱਡੀ ਸਾਰੀ ਕੋਠੀ ਦੀ ਨੁੱਕਰ ਵਿੱਚ ਬਣੇ ਡੰਗਰਾਂ ਦੇ ਢਾਰੇ ਕੋਲ ਨਿੱਕਾ ਜਿਹਾ ਰੈਣ ਬਸੇਰਾ ਸੀ ਨਾਨੀ ਦਾ। ਮਾਮੇ ਲਈ ਕੋਈ ਵੀ ਗੱਲ ਆਖਣ ਤੋਂ ਪਹਿਲਾਂ ਮਾਮੀ ਵੱਲ ਦੇਖ ਉਸਦੀ ਇਸ਼ਾਰੇ ਨਾਲ ਚੁੱਪ-ਚਪੀਤੀ ਪ੍ਰਵਾਨਗੀ ਲੈਣੀ ਜ਼ਰੂਰੀ ਹੁੰਦੀ ਸੀ। ਖ਼ੈਰ, ਉਸ ਦਿਨ ਕਮਰੇ ਨੂੰ ਬਾਹਰੋਂ ਤਾਲਾ ਲਗਾ ਦੇਖ ਸੋਚਣ ਲੱਗੀ ਕਿ ਬੀਜੀ ਗਈ ਤੇ ਕਿੱਥੇ ਗਈ ਹੋਵੇਗੀ। ਬਾਹਰ ਨਿਕਲ ਆਈ। ਗੁਆਂਢੀ ਦੱਸਣ ਲੱਗੇ ਕਿ ਅੱਜ ਸਵੇਰੇ ਹੀ ਮਸੋਸੀ ਜਿਹੀ ਕੱਲੀ-ਕਾਰੀ ਤੁਰੀ ਜਾਂਦੀ ਦੇਖੀ। ਇਹ ਸੋਚ ਹਉਕਾ ਨਿਕਲ ਗਿਆ ਕਿ ਬੁਖ਼ਾਰ ਤੇ ਐਨੀ ਗਰਮੀ ਵਿੱਚ ਕੱਲੀ-ਕਾਰੀ ਪਤਾ ਨਹੀਂ ਕਿੱਥੇ-ਕਿੱਥੇ ਠੇਡੇ ਖਾਂਦੀ ਹੋਊ। ਉਸੇ ਵੇਲੇ ਰਿਕਸ਼ਾ ਫੜ ਬੱਸ ਅੱਡੇ ਨੂੰ ਹੋ ਤੁਰੀ। ਰਾਹ ਵਿੱਚ ਖਲੋ-ਖਲੋ ਵਾਕਿਫ਼ ਰੇਹੜੀਆਂ ਤੋਂ ਪੁੱਛਦੀ ਜਾਵਾਂ ਕਿ ਵੱਡੀ ਕੋਠੀ ਵਾਲਿਆਂ ਦੀ ਮਾਤਾ ਤੇ ਨਹੀਂ ਦੇਖੀ ਤੁਰੀ ਜਾਂਦੀ। ਅੱਡੇ 'ਤੇ ਪਹੁੰਚ ਇੱਕ-ਇੱਕ ਨੁੱਕਰ ਫਰੋਲੀ, ਕੋਈ ਸੁਰਾਗ ਨਾ ਮਿਲਿਆ ਤਾਂ ਹਾਰ ਕੇ ਨਿੱਕੇ ਮਾਮੇ ਦੇ ਪਿੰਡ ਨੂੰ ਜਾਣ ਵਾਲੀ ਬੱਸ ਵਿੱਚ ਜਾ ਬੈਠੀ। ਮਸੋਸਿਆ ਚਿਹਰਾ ਦੇਖ ਕੇ ਨਾਲ ਦੀ ਸੀਟ 'ਤੇ ਬੈਠਾ ਬਜ਼ੁਰਗ ਸਿਰ 'ਤੇ ਹੱਥ ਰੱਖ ਪੁੱਛਣ ਲੱਗਾ, "ਧੀਏ, ਸਭ ਸੁੱਖ ਤੇ ਹੈ ਨਾ, ਕਿੱਧਰ ਨੂੰ ਚੱਲੀ ਏਂ?" ਮੂੰਹੋਂ ਮਸੀਂ ਐਨਾ ਹੀ ਨਿਕਲਿਆ, "ਮੇਰੀ ਮਾਂ ਕਿਧਰੇ ਗੁਆਚ ਗਈ ਹੈ।" ਅੱਗੋਂ ਗੱਚ ਭਰ ਆਇਆ। ਹੌਸਲਾ ਦਿੱਤਾ ਕਿ ਕੋਈ ਨਹੀਂ ਧੀਏ, ਲੱਭ ਜੂ ਤੇਰੀ ਬੇਬੇ। ਇੰਜ ਲੱਗਦਾ ਜਿੱਦਾਂ ਮੇਰਾ ਬਾਪ ਮੜ੍ਹੀਆਂ ਵਿੱਚੋਂ ਉੱਠ ਹੌਸਲਾ ਦੇਣ ਮੇਰੇ ਨਾਲ ਆ ਬੈਠਾ ਹੋਵੇ। ਉਹੀ ਗੱਲ ਹੋਈ। ਪਿੰਡ ਅੱਡੇ 'ਤੇ ਤੁਰਦਿਆਂ ਹੀ ਸਾਹਮਣੇ ਰੁੱਖ ਨਾਲ ਢੋਅ ਲਾਈ ਟਾਂਗਾ ਉਡੀਕਦੀ ਨਾਨੀ ਦਿਸ ਪਈ। ਪ੍ਰਤੀਤ ਹੋਇਆ ਜਿੱਦਾਂ ਤਪਦੇ ਰੇਗਿਸਤਾਨ ਵਿੱਚ ਕਿਸੇ ਨੂੰ ਪਾਣੀ ਦਾ ਝਰਨਾ ਲੱਭ ਗਿਆ ਹੋਵੇ। ਧੂਹ ਕੇ ਜਾ ਜੱਫੀ ਪਾਈ, ਪਰ ਇਹ ਨਹੀਂ ਦੱਸਿਆ ਕਿ ਕਿੱਥੇ-ਕਿੱਥੇ ਖੱਜਲ-ਖੁਆਰ ਹੁੰਦੀ ਆਈ ਹਾਂ। ਫਿਰ ਸਹਿਜ ਸੁਭਾਅ ਹੀ ਪੁੱਛ ਲਿਆ, "ਕੋਠਿਓਂ ਕਿੱਦਾਂ ਆਈ ਸੈਂ? ਬੱਸ ਅੱਡੇ ਤੱਕ?"
ਅੱਖਾਂ ਵਿੱਚ ਲਿਸ਼ਕ ਆ ਗਈ। ਆਖਣ ਲੱਗੀ, "ਧੀਏ, ਤੇਰਾ ਵੀਰ ਚਾੜ੍ਹ ਕੇ ਗਿਆ, ਉਹ ਵੀ ਸਰਕਾਰੀ ਗੱਡੀ ਵਿੱਚ। ਬੜਾ ਜ਼ੋਰ ਪਾਉਂਦਾ ਸੀ ਕਿ ਪਿੰਡ ਹੀ ਛੱਡ ਆਉਂਦਾ ਹਾਂ, ਕਿੱਥੇ ਬੱਸਾਂ 'ਤੇ ਧੱਕੇ ਖਾਂਦੀ ਜਾਵਾਂਗੀ। ਪਰ ਮੈਂ ਹੀ ਆਖਿਆ, ਨਹੀਂ ਪੁੱਤ, ਮੈਂ ਆਪੇ ਚਲੀ ਜਾਊਂਗੀ।" ਅੱਗੇ ਜਦੋਂ ਕਦੇ ਸੱਚ ਪਹਿਲਾਂ ਹੀ ਪਤਾ ਹੁੰਦਾ, ਉਦੋਂ ਝੂਠ ਸੁਣਨ ਦਾ ਬੜਾ ਲੁਤਫ਼ ਆਇਆ ਕਰਦਾ। ਪਰ ਉਸ ਦਿਨ ਉਸਦੇ ਕੋਲ ਛਾਵੇਂ ਬੈਠ ਬੜਾ ਰੋਈ। ਪੁਰਾਣੇ ਲੋਕ ਐਵੇਂ ਤਾਂ ਨਹੀਂ ਇਹ ਗੱਲ ਆਖਿਆ ਕਰਦੇ ਕਿ ਪੁੱਤ ਕਪੁੱਤ ਜ਼ਰੂਰ ਹੋ ਸਕਦੇ ਆ, ਪਰ ਮਾਪੇ ਕੁਮਾਪੇ ਨਹੀਂ ਹੋ ਸਕਦੇ।